ਜਿਵੇਂ ਕਿ ਤੁਹਾਨੂੰ ਸਾਰੇ ਹੀ ਨੌਜਵਾਨਾਂ ਨੂੰ ਤੇ ਪੰਜਾਬ ਵਾਸੀਆਂ ਨੂੰ ਪਤਾ ਹੀ ਆ ਕਿ ਜਿਹੜਾ ਆਪਣਾ ਸੰਘਰਸ਼ ਚੱਲ ਰਿਹਾ ਹੈ। ਰਾਤ ਅਸੀਂ ਇੱਥੇ 2 ਵਜੇ ਪਹੁੰਚ ਗਏ ਸੀਗੇ। ਹੁਣ ਤੁਹਾਨੂੰ ਸਭ ਨੂੰ ਨੌਜਵਾਨਾਂ ਨੂੰ ਹੀ ਬੇਨਤੀ ਅਪੀਲ ਕਰਨੀ ਆ ਕਿ ਵੱਡੀ ਗਿਣਤੀ ਦੇ ਵਿੱਚ, ਜਿਵੇਂ ਕਿ ਅਸੀਂ ਪਹਿਲਾਂ ਕੱਲ੍ਹ ਵੀ ਕਿਹਾ ਸੀ, ਪਰਸੋਂ ਵੀ ਕਿਹਾ ਸੀ, ਕਾਫਲੇ ਦੇ ਰੂਪ ਵਿੱਚ ਜਥੇਬੰਦੀਆਂ ਨਾਲ ਆਉਣਾ। ਪਰ ਮੇਰੀ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਆ, ਕਾਫੀ ਸਾਰੇ ਨੌਜਵਾਨਾਂ ਦੇ ਫੋਨ ਆਈ ਜਾਂਦੇ ਨੇਗੇ, ਦੇਖੋ ਜੀ ਸਖਤਾਈ ਹੋ ਗਈ ਜੀ, ਜਾਂ ਆਪਾਂ ਇਹੀ ਗੱਲ ਕਹੀ ਜਾਂਦੇ ਨੇ, ਦੇਖੋ ਜੀ ਮੰਗਾਂ ਮੰਨ ਲਈਆਂ। ਆਪਾਂ ਕਿਸੇ ਇਸ ਚੀਜ਼ ਤੇ ਆਪਾਂ ਕੋਈ ਯਕੀਨ ਨਹੀਂ ਕਰਨਾ। ਆਪਾਂ ਪੰਜਾਬ ਦੇ ਨੌਜਵਾਨ ਆ, ਜਿਸ ਜਿਸ ਤਰ੍ਹਾਂ ਅਸੀਂ ਸਾਰੇ ਨੌਜਵਾਨਾਂ ਨੂੰ ਹੋਕਾ ਦਿੱਤਾ ਹੋਇਆ, ਸਿੱਧੂਪੁਰ ਜਥੇਬੰਦੀ, ਆਪਣਾ ਪੰਧੇਰ ਸਾਹਿਬ ਦੀ ਜਥੇਬੰਦੀ, ਹੋਰ ਸਾਡੀਆਂ ਸਾਰੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ, ਉੱਥੇ ਤੁਸੀਂ ਸਾਰਿਆਂ ਨੇ ਇਕੱਠੇ ਹੋਣਾ। ਤੇ ਮਾਨ ਸਾਹਿਬ ਤੁਸੀਂ।
ਔਰ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਦੇ ਅੱਗੇ ਲੱਗ ਕੇ ਅਗਵਾਈ ਕਰਕੇ ਆਓ ਇੱਧਰ ਨੂੰ। ਔਰ ਜੇ ਰੋਕਣ ਦੀ ਕੋਸ਼ਿਸ਼ ਕਰਦੇ ਆ, ਕੋਸ਼ਿਸ਼ ਕਰੋ ਕਿ ਤੁਸੀਂ ਆ ਸਕੋ, ਤੇ ਜੇ ਬਾਹਲਾ ਹੀ ਮਜਬੂਰੀ ਹੁੰਦੀ ਹੈ ਤਾਂ ਫਿਰ ਭਾਈ ਸੜਕਾਂ ਰੋਕ ਲਓ, ਉੱਥੇ ਦੋ ਤਿੰਨ ਚ ਬੈਠੋ, ਉੱਥੇ ਪੁੱਛੋ ਉਹਨਾਂ ਨੂੰ, ਦੱਸੋ ਭਾਈ ਸਾਡਾ ਗੁਨਾਹ ਕੀ ਹੈ, ਕਿਉਂ ਨਹੀਂ ਅਸੀਂ ਆਪਦੀ ਯੂਨੀਵਰਸਿਟੀ ਜਾ ਸਕਦੇ ਜਿਹੜੀ ਕਿ ਸਾਡੀ ਹੈ, ਪੰਜਾਬ ਯੂਨੀਵਰਸਿਟੀ ਹੈ, ਤੇ ਅਸੀਂ ਇੱਥੇ ਕੀ ਕਰਨ ਆਉਣਾ? ਅਸੀਂ ਉਹੀ ਗੱਲ ਕਹਿਣ ਆਉਣਾ ਨਾ ਜਿਹਨੂੰ ਤੁਸੀਂ ਮੰਨ ਚੁੱਕੇ ਹੋ ਕਿ ਅਸੀਂ ਹਾਂ ਜੀ ਇਹ ਗਲਤ ਫੈਸਲਾ ਕਰ ਲਿਆ, ਇਹਨੂੰ ਵਾਪਸ ਲਵਾਂਗੇ, ਰੱਦ ਕਰਾਂਗੇ। ਤਾਂ ਕਿਉਂ ਨਹੀਂ ਲੋਕਾਂ ਨੂੰ ਆਉਣ ਦੇ ਰਹੇ ਵੀ ਆਪਦੀ ਯੂਨੀਵਰਸਿਟੀ ਚ, ਆਪਦੇ ਬੱਚਿਆਂ 'ਚ?
ਜਿਵੇਂ ਕਿ ਤੁਹਾਨੂੰ ਸਾਰੇ ਹੀ ਨੌਜਵਾਨਾਂ ਨੂੰ ਤੇ ਪੰਜਾਬ ਵਾਸੀਆਂ ਨੂੰ ਪਤਾ ਹੀ ਆ ਕਿ ਜਿਹੜਾ ਆਪਣਾ ਸੰਘਰਸ਼ ਚੱਲ ਰਿਹਾ ਹੈ। ਰਾਤ ਅਸੀਂ ਇੱਥੇ 2 ਵਜੇ ਪਹੁੰਚ ਗਏ ਸੀਗੇ। ਹੁਣ ਤੁਹਾਨੂੰ ਸਭ ਨੂੰ ਨੌਜਵਾਨਾਂ ਨੂੰ ਹੀ ਬੇਨਤੀ ਅਪੀਲ ਕਰਨੀ ਆ ਕਿ ਵੱਡੀ ਗਿਣਤੀ ਦੇ ਵਿੱਚ, ਜਿਵੇਂ ਕਿ ਅਸੀਂ ਪਹਿਲਾਂ ਕੱਲ੍ਹ ਵੀ ਕਿਹਾ ਸੀ, ਪਰਸੋਂ ਵੀ ਕਿਹਾ ਸੀ, ਕਾਫਲੇ ਦੇ ਰੂਪ ਵਿੱਚ ਜਥੇਬੰਦੀਆਂ ਨਾਲ ਆਉਣਾ। ਪਰ ਮੇਰੀ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਆ, ਕਾਫੀ ਸਾਰੇ ਨੌਜਵਾਨਾਂ ਦੇ ਫੋਨ ਆਈ ਜਾਂਦੇ ਨੇਗੇ, ਦੇਖੋ ਜੀ ਸਖਤਾਈ ਹੋ ਗਈ ਜੀ, ਜਾਂ ਆਪਾਂ ਇਹੀ ਗੱਲ ਕਹੀ ਜਾਂਦੇ ਨੇ, ਦੇਖੋ ਜੀ ਮੰਗਾਂ ਮੰਨ ਲਈਆਂ। ਆਪਾਂ ਕਿਸੇ ਇਸ ਚੀਜ਼ ਤੇ ਆਪਾਂ ਕੋਈ ਯਕੀਨ ਨਹੀਂ ਕਰਨਾ। ਆਪਾਂ ਪੰਜਾਬ ਦੇ ਨੌਜਵਾਨ ਆ, ਜਿਸ ਜਿਸ ਤਰ੍ਹਾਂ ਅਸੀਂ ਸਾਰੇ ਨੌਜਵਾਨਾਂ ਨੂੰ ਹੋਕਾ ਦਿੱਤਾ ਹੋਇਆ, ਸਿੱਧੂਪੁਰ ਜਥੇਬੰਦੀ, ਆਪਣਾ ਪੰਧੇਰ ਸਾਹਿਬ ਦੀ ਜਥੇਬੰਦੀ, ਹੋਰ ਸਾਡੀਆਂ ਸਾਰੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ, ਉੱਥੇ ਤੁਸੀਂ ਸਾਰਿਆਂ ਨੇ ਇਕੱਠੇ ਹੋਣਾ। ਤੇ ਮਾਨ ਸਾਹਿਬ ਤੁਸੀਂ।
ਔਰ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਦੇ ਅੱਗੇ ਲੱਗ ਕੇ ਅਗਵਾਈ ਕਰਕੇ ਆਓ ਇੱਧਰ ਨੂੰ। ਔਰ ਜੇ ਰੋਕਣ ਦੀ ਕੋਸ਼ਿਸ਼ ਕਰਦੇ ਆ, ਕੋਸ਼ਿਸ਼ ਕਰੋ ਕਿ ਤੁਸੀਂ ਆ ਸਕੋ, ਤੇ ਜੇ ਬਾਹਲਾ ਹੀ ਮਜਬੂਰੀ ਹੁੰਦੀ ਹੈ ਤਾਂ ਫਿਰ ਭਾਈ ਸੜਕਾਂ ਰੋਕ ਲਓ, ਉੱਥੇ ਦੋ ਤਿੰਨ ਚ ਬੈਠੋ, ਉੱਥੇ ਪੁੱਛੋ ਉਹਨਾਂ ਨੂੰ, ਦੱਸੋ ਭਾਈ ਸਾਡਾ ਗੁਨਾਹ ਕੀ ਹੈ, ਕਿਉਂ ਨਹੀਂ ਅਸੀਂ ਆਪਦੀ ਯੂਨੀਵਰਸਿਟੀ ਜਾ ਸਕਦੇ ਜਿਹੜੀ ਕਿ ਸਾਡੀ ਹੈ, ਪੰਜਾਬ ਯੂਨੀਵਰਸਿਟੀ ਹੈ, ਤੇ ਅਸੀਂ ਇੱਥੇ ਕੀ ਕਰਨ ਆਉਣਾ? ਅਸੀਂ ਉਹੀ ਗੱਲ ਕਹਿਣ ਆਉਣਾ ਨਾ ਜਿਹਨੂੰ ਤੁਸੀਂ ਮੰਨ ਚੁੱਕੇ ਹੋ ਕਿ ਅਸੀਂ ਹਾਂ ਜੀ ਇਹ ਗਲਤ ਫੈਸਲਾ ਕਰ ਲਿਆ, ਇਹਨੂੰ ਵਾਪਸ ਲਵਾਂਗੇ, ਰੱਦ ਕਰਾਂਗੇ। ਤਾਂ ਕਿਉਂ ਨਹੀਂ ਲੋਕਾਂ ਨੂੰ ਆਉਣ ਦੇ ਰਹੇ ਵੀ ਆਪਦੀ ਯੂਨੀਵਰਸਿਟੀ 'ਚ, ਆਪਦੇ ਬੱਚਿਆਂ 'ਚ।
ਜਿਵੇਂ ਕਿ ਤੁਹਾਨੂੰ ਸਾਰੇ ਹੀ ਨੌਜਵਾਨਾਂ ਨੂੰ ਤੇ ਪੰਜਾਬ ਵਾਸੀਆਂ ਨੂੰ ਪਤਾ ਹੀ ਆ ਕਿ ਜਿਹੜਾ ਆਪਣਾ ਸੰਘਰਸ਼ ਚੱਲ ਰਿਹਾ ਹੈ। ਰਾਤ ਅਸੀਂ ਇੱਥੇ 2 ਵਜੇ ਪਹੁੰਚ ਗਏ ਸੀਗੇ। ਹੁਣ ਤੁਹਾਨੂੰ ਸਭ ਨੂੰ ਨੌਜਵਾਨਾਂ ਨੂੰ ਹੀ ਬੇਨਤੀ ਅਪੀਲ ਕਰਨੀ ਆ ਕਿ ਵੱਡੀ ਗਿਣਤੀ ਦੇ ਵਿੱਚ, ਜਿਵੇਂ ਕਿ ਅਸੀਂ ਪਹਿਲਾਂ ਕੱਲ੍ਹ ਵੀ ਕਿਹਾ ਸੀ, ਪਰਸੋਂ ਵੀ ਕਿਹਾ ਸੀ, ਕਾਫਲੇ ਦੇ ਰੂਪ ਵਿੱਚ ਜਥੇਬੰਦੀਆਂ ਨਾਲ ਆਉਣਾ। ਪਰ ਮੇਰੀ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਆ, ਕਾਫੀ ਸਾਰੇ ਨੌਜਵਾਨਾਂ ਦੇ ਫੋਨ ਆਈ ਜਾਂਦੇ ਨੇਗੇ, ਦੇਖੋ ਜੀ ਸਖਤਾਈ ਹੋ ਗਈ ਜੀ, ਜਾਂ ਆਪਾਂ ਇਹੀ ਗੱਲ ਕਹੀ ਜਾਂਦੇ ਨੇ, ਦੇਖੋ ਜੀ ਮੰਗਾਂ ਮੰਨ ਲਈਆਂ। ਆਪਾਂ ਕਿਸੇ ਇਸ ਚੀਜ਼ ਤੇ ਆਪਾਂ ਕੋਈ ਯਕੀਨ ਨਹੀਂ ਕਰਨਾ। ਆਪਾਂ ਪੰਜਾਬ ਦੇ ਨੌਜਵਾਨ ਆ, ਜਿਸ ਜਿਸ ਤਰ੍ਹਾਂ ਹੀ ਸਾਰੇ ਨੌਜਵਾਨਾਂ ਨੂੰ ਹੋਕਾ ਦਿੱਤਾ ਹੋਇਆ, ਸਿੱਧੂਪੁਰ ਜਥੇਬੰਦੀ, ਆਪਣਾ ਪੰਧੇਰ ਸਾਹਿਬ ਦੀ ਜਥੇਬੰਦੀ, ਹੋਰ ਸਾਡੀਆਂ ਸਾਰੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ, ਉੱਥੇ ਤੁਸੀਂ ਸਾਰਿਆਂ ਨੇ ਇਕੱਠੇ ਹੋਣਾ। ਤੇ ਮਾਨ ਸਾਹਿਬ ਤੁਸੀਂ।
ਔਰ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਦੇ ਅੱਗੇ ਲੱਗ ਕੇ ਅਗਵਾਈ ਕਰਕੇ ਆਓ ਇੱਧਰ ਨੂੰ। ਔਰ ਜੇ ਰੋਕਣ ਦੀ ਕੋਸ਼ਿਸ਼ ਕਰਦੇ ਆ, ਕੋਸ਼ਿਸ਼ ਕਰੋ ਕਿ ਤੁਸੀਂ ਆ ਸਕੋ, ਤੇ ਜੇ ਬਾਹਲਾ ਹੀ ਮਜਬੂਰੀ ਹੁੰਦੀ ਹੈ ਤਾਂ ਫਿਰ ਭਾਈ ਸੜਕਾਂ ਰੋਕ ਲਓ, ਉੱਥੇ ਦੋ ਤਿੰਨ ਚ ਬੈਠੋ ਤੇ ਪੁੱਛੋ ਉਹਨਾਂ ਨੂੰ, ਦੱਸੋ ਭਾਈ ਸਾਡਾ ਗੁਨਾਹ ਕੀ ਹੈ, ਕਿਉਂ ਨਹੀਂ ਅਸੀਂ ਆਪਦੀ ਯੂਨੀਵਰਸਿਟੀ ਜਾ ਸਕਦੇ ਜਿਹੜੀ ਕਿ ਸਾਡੀ ਹੈ, ਪੰਜਾਬ ਯੂਨੀਵਰਸਿਟੀ ਹੈ, ਤੇ ਅਸੀਂ ਇੱਥੇ ਕੀ ਕਰਨ ਆਉਣਾ? ਅਸੀਂ ਉਹੀ ਗੱਲ ਕਹਿਣ ਆਉਣਾ ਨਾ ਜਿਹਨੂੰ ਤੁਸੀਂ ਮੰਨ ਚੁੱਕੇ ਹੋ ਕਿ ਅਸੀਂ ਹਾਂ ਜੀ ਇਹ ਗਲਤ ਫੈਸਲਾ ਕਰ ਲਿਆ, ਇਹਨੂੰ ਵਾਪਸ ਲਵਾਂਗੇ, ਰੱਦ ਕਰਾਂਗੇ। ਤਾਂ ਕਿਉਂ ਨਹੀਂ ਲੋਕਾਂ ਨੂੰ ਆਉਣ ਦੇ ਰਹੇ ਵੀ ਆਪਦੀ ਯੂਨੀਵਰਸਿਟੀ 'ਚ, ਆਪਦੇ ਬੱਚਿਆਂ 'ਚ?